ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੋਮਵਾਰ ਨੂੰ ਸ਼ਿਵ ਸ਼ਕਤੀ ਸਪੋਰਟਸ ਕਲੱਬ ਛੇਹਰਟਾ Amritsar ਦੇ ਪ੍ਰਧਾਨ ਰਮਨ ਰੰਮੀ ਅਤੇ ਮੈਂਬਰਾਂ ਵੱਲੋਂ ਅਮਰਨਾਥ ਯਾਤਰਾ ਲਈ 25ਵੀਂ ਬੱਸ ਯਾਤਰਾ ਦਾ ਆਯੋਜਨ ਕੀਤਾ ਗਿਆ। ਅਮਰਨਾਥ ਬੱਸ ਯਾਤਰਾ ਨੂੰ ਰਵਾਨਾ ਕਰਨ ਤੋਂ ਪਹਿਲਾਂ ਇੱਕ ਪੂਜਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਾਬਕਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਦਿਨੇਸ਼ ਬੱਸੀ, ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ, ਸੀਨੀਅਰ ਕਾਂਗਰਸੀ ਨੇਤਾ ਸਤੀਸ਼ ਬੱਲੂ ਅਤੇ ਸਾਬਕਾ ਕੌਂਸਲਰ ਤੇ ਪੰਜਾਬ ਯੂਥ ਕਾਂਗਰਸ ਪੰਜਾਬ ਜਨਰਲ ਸਕੱਤਰ ਰਜਨੀਸ਼ ਸ਼ਰਮਾ ਨੇ ਸ਼ਿਰਕਤ ਕੀਤੀ ਅਤੇ ਸ਼ਿਵ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਦਿਲੀਪ ਕੁਮਾਰ, ਵਿਨੇ ਕੁਮਾਰ, ਚੰਦਨ ਮੋਹਨ, ਦੀਪਕ ਸੈਣੀ, ਵਰਿੰਦਰ ਪ੍ਰਭੂ, ਸੁਖਚੈਨ ਸਿੰਘ ਸਮੇਤ ਸੰਗਤਾਂ ਮੌਜੂਦ ਸਨ।
ਇਹ ਤੇ ਹਰ ਸਾਲ ਉਹ ਸ਼ੰਕਰ ਭਗਵਾਨ ਜੀ ਕਿਰਪਾ ਕਰਦੇ ਹੈ ਔਰ ਇਹ ਸਾਰੇ ਇਲਾਕੇ ਵਾਲੇ ਹਮੇਸ਼ਾ ਹੀ ਸੇਵਾ ਕਰਦੇ ਹੈ। ਬਈ ਇਹ ਰੰਮੀ ਜੀ ਅਗਵਾਈ ਕਰਦੇ ਹੈ ਔਰ ਸਾਰਾ ਇਲਾਕਾ ਇਹਨਾਂ ਦੇ ਨਾਲ ਆ ਔਰ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਮੁਬਾਰਕਬਾਦ ਦੇਣਾ ਔਰ ਇਹ ਯਾਤਰਾ ਸ਼ੁਭ ਹੋਵੇ, ਇਹ ਸਾਰਿਆਂ ਦੀ ਮਨੋਕਾਮਨਾ ਪੂਰੀ ਹੋਵੇ ਔਰ ਸਾਰੇ ਜਣੇ ਹੱਸਦੇ ਖੇਡਦੇ ਤੇ ਬਾਬਾ ਭੋਲੇਨਾਥ ਦੇ ਜੈਕਾਰੇ ਲਗਾਉਂਦੇ ਜਾਣ ਔਰ ਉਹਦੀ ਗੁਫਾ 'ਚ ਮੱਥਾ ਟੇਕ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਆਉਣ।
ਸਾਡੇ ਕੌਂਸਲਰ ਰੰਮੀ ਜੀ ਪੰਜਵੀਂ ਯਾਤਰਾ ਲੈ ਕੇ ਚੱਲੇ ਨੇ, 25ਵੀਂ, ਔਰ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਦੀ ਯਾਤਰਾ ਸਫਲ ਹੋਵੇ। ਇਹ ਸਾਰੇ ਸਾਥੀ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਚੱਲੇ ਨੇ, ਭੋਲੇਨਾਥ ਕੋ ਮੰਗਣ ਚੱਲੇ ਨੇ ਕਿ ਪੂਰਾ ਸਾਡਾ ਦੇਸ਼ ਖੁਸ਼ਹਾਲ ਰਵੇ, ਸਾਡਾ ਗੁਰੂ ਨਗਰੀ ਖੁਸ਼ਹਾਲ ਰਵੇ, ਸਾਡੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਖੂਬ ਵਧਣ ਫੁੱਲਣ।
ਮੈਂ ਇੱਕ ਵਾਰੀ ਸਾਰੇ ਸੰਗਤ ਨੂੰ, ਭੋਲੇ ਸ਼ੰਕਰ ਦੀ ਸੰਗਤ ਨੂੰ ਵਧਾਈ ਦੇਣਾ ਚਾਹੁੰਦਾ ਵਾਂ ਕਿ ਹਰ ਸਾਲ ਦੀ ਤਰ੍ਹਾਂ ਅਸੀਂ ਇਸ ਸਾਲ ਵੀ ਯਾਤਰਾ ਲੈ ਕੇ ਚੱਲੇ ਹਾਂ ਤੇ ਪੂਰੇ ਸ਼ਹਿਰ ਦੇ ਲਈ ਸੁੱਖ ਸ਼ਾਂਤੀ ਮੰਗਾਂਗੇ, ਸਾਰਿਆਂ ਲਈ ਤੰਦਰੁਸਤੀ ਮੰਗਾਂਗੇ।